ਸਮਰਾਲਾ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸੱਦੀ ਮਹਾਪੰਚਾਇਤ ਦੌਰਾਨ ਲੰਗਰ ਦੀ ਸੇਵਾ ਪੰਥ ਰਤਨ ਬਾਬਾ ਜੀ ਹਰਬੰਸ ਸਿੰਘ ਦਿੱਲੀ ਵਾਲਿਆਂ ਦੇ ਵੱਲੋਂ ਗੁਰਦੁਆਰਾ ਸ਼੍ਰੀ ਕਟਾਣਾ ਸਾਹਿਬ, ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਅਤੇ ਗੁਰਦੁਆਰਾ ਸ਼੍ਰੀ ਗਨੀ ਖਾਂ ਨਵੀਂ ਖਾਂ ਮਾਛੀਵਾੜਾ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਕੀਤੀ ਗਈ। ਇਸ ਲੰਗਰ ਸੇਵਾ ਦੇ ਵਿੱਚ ਸਮਰਾਲਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਲੰਗਰ ਨੂੰ ਵਰਤਾਉਣ ਦੀ ਸੇਵਾ ਨਿਭਾਈ ਗਈ। ਇਸ ਮੌਕੇ ਪਰਮਜੀਤ ਸਿੰਘ ਢਿੱਲੋਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਇਹ ਅੱਜ ਬੜਾ ਹੀ ਸੁਭਾਗਾ ਦਿਨ ਹੈ, ਜੋ ਅੱਜ ਮੈਨੂੰ ਅਤੇ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਬਾਬਾ ਜੀ ਹਰਬੰਸ ਸਿੰਘ ਦੇ ਨਾਲ ਲੰਗਰ ਸੇਵਾ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ ਹੈ।
ਲੰਗਰ ਸੇਵਾ ਵਿੱਚ ਸੇਵਾ ਕਰ ਰਹੇ ਸੀ ਜੇ, ਕੀ ਕਹਿਣਾ ਚਾਹੁੰਦੇ ਹੋ?
ਬੜੇ ਵੱਡੇ ਸੁਭਾਗ ਨੇ ਮੇਰੇ ਵੀ ਮੈਂ ਇਸ ਜੋ ਮਹਾ ਪੰਚਾਇਤ ਅ, ਕਿਸਾਨਾਂ ਦੀ ਹੋ ਰਹੀ ਆ ਸਮਰਾਲੇ ਵਿੱਚ, ਉਹਦੇ ਵਿੱਚ ਸੇਵਾ ਦਾ ਮੌਕਾ ਮਿਲਿਆ ਤੇ ਮੈਂ ਧੰਨਵਾਦ ਕਰਦਾ ਦਿੱਲੀ ਵਾਲੇ ਕਾਰ ਸੇਵਾ ਵਾਲੇ ਬਾਬਾ ਜੀ ਦਾ, ਜਿਨ੍ਹਾਂ ਦੀ ਸਦਕਾ ਇੱਥੇ ਸਮੁੱਚੇ ਪ੍ਰਬੰਧ ਕੀਤੇ ਗਏ ਨੇ। ਐਡੇ ਵੱਡੇ ਭਾਰੀ ਇਕੱਠ ਨੂੰ ਜੋ ਲੰਗਰ ਦਾ ਸਮੁੱਚਾ ਪ੍ਰਬੰਧ ਆ, ਉਹ ਬਾਬਾ ਜੀ ਵੱਲੋਂ ਕੀਤਾ ਗਿਆ। ਸੋ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਮਹਾਂਪੁਰਸ਼ਾਂ ਦਾ ਤੇ ਖਾਸ ਕਰ ਉਹ ਸੰਗਤ ਦਾ ਜਿਹੜੀ ਅੱਜ ਇੱਥੇ ਪਹੁੰਚੀ ਆ ਅੱਜ ਦੇ ਦਿਹਾੜੇ ਦੇ ਉੱਤੇ ਆਪਣਾ ਯੋਗਦਾਨ ਪਾਉਣ, ਕਿਉਂਕਿ ਜੋ ਪਿਛਲੇ ਸਮੇਂ 'ਚ ਸਰਕਾਰਾਂ ਨੇ ਜੋ ਕਿਸਾਨਾਂ ਦੇ ਨਾਲ ਧੱਕਾ ਕੀਤਾ, ਉਹਦਾ ਮੂੰਹ ਤੋੜ ਜਵਾਬ ਦੇਣ ਲਈ ਸਾਰੇ ਇਕੱਠੇ ਹੋਏ ਨੇ। ਜੋ ਲੈਂਡ ਪੂਲਿੰਗ ਪਾਲਿਸੀ ਸੀ, ਜਿਹਦੇ ਅੱਗੇ ਸਮੁੱਚਾ ਪੰਜਾਬ ਲਾਮਬੰਦ ਹੋਇਆ ਸੀ, ਅੱਜ ਉਹਦੀ ਜਿੱਤ ਦੀ ਖੁਸ਼ੀ ਦੇ ਵਿੱਚ ਇੱਥੇ ਰੈਲੀ ਕੀਤੀ ਗਈ ਆ। ਦੂਸਰਾ ਇਹ ਵੀ ਆ ਸਰਕਾਰਾਂ ਨੂੰ ਚੇਤਾਵਨੀ ਵੀ ਦੇਖੋ, ਜਦੋਂ ਕੋਈ ਸਾਡੇ ਸਾਡੇ ਜੇ ਕਿ ਸਵਾਭਿਮਾਨ ਨੂੰ, ਸਾਡੀ ਅਣਖ ਨੂੰ ਵੰਗਾਰਦਾ, ਤਾਂ ਸਮੁੱਚਾ ਪੰਜਾਬ ਇਕੱਠਾ ਹੋ ਕੇ, ਇਹਨਾਂ ਨੇ ਤਾਂ ਦਿੱਲੀ ਤੱਕ ਕਈ ਵਾਰ ਫਤਿਹ ਕਰਕੇ ਛੱਡਿਆ ਸੀ। ਸੋ ਪੰਜਾਬੀਆਂ ਨੇ ਸਰਕਾਰ ਪੰਗੇ ਨਾ ਲਵੇ, ਉਹਨਾਂ ਦੇ ਹੱਕ, ਉਹਨਾਂ ਦੇ ਜੋ ਮਨ ਦਾ ਮਾਣ ਸਤਿਕਾਰ ਆ, ਇਹ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਵੀ ਅੱਜ ਤੋਂ ਬਾਅਦ ਜੇ ਕੋਈ ਪਾਲਿਸੀ ਆਵੇ ਤਾਂ ਇੱਥੇ ਦੇ ਲੋਕਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਆਵੇ। ਸੋ ਮੈਂ ਸਮੁੱਚੇ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇੱਥੇ ਜਿੰਨੀ ਵੀ ਸੇਵਾ ਇਹ ਕਾਰ ਸੇਵਾ ਵਾਲੇ ਬਾਬਾ ਜੀ ਆਪ ਨਾਲ ਲੱਗ ਕੇ ਕਰਵਾ ਰਹੇ ਨੇ। ਸੋ ਸਮੁੱਚੀ ਆਈ ਹੋਈ ਸੰਗਤ ਦਾ ਤੇ ਕਾਰ ਸੇਵਾ ਵਾਲੇ ਬਾਬਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੰਗਰ ਹੈ, ਇਹ ਇੱਕ ਇੱਕ ਦਾਣਾ ਮੁਸ਼ੱਕਤ ਦੀ ਕਮਾਈ, ਕਿਉਂਕਿ ਕਿਸਾਨ ਪੈਦਾ ਕਰਦਾ ਹੈ, ਉਹਨਾਂ ਦੇ ਘਰਾਂ ਤੋਂ ਬੋਰੀਆਂ ਭਰ ਭਰ ਕੇ ਕਾਰ ਸੇਵਾ ਵਾਲੇ ਮਹਾਂਪੁਰਸ਼ ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਆਦਿ ਕਾਲ ਵੀਹ ਰੁਪਏ ਦੇ ਲੰਗਰ ਵਰਤਾਇਆ ਸੀ। ਉਸ ਟਕਸਾਲ ਨੂੰ ਚਲਾਉਂਦੇ ਹੋਏ ਮਹਾਂਪੁਰਸ਼ਾਂ ਦਾ ਜੋ ਲੰਗਰ ਹੈ, ਇਲਾਕੇ ਦੀਆਂ ਸੰਗਤਾਂ, ਕਾਰ ਸੇਵਾ ਵਾਲੀਆਂ ਸੰਗਤਾਂ, ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਬੰਗਲਾ ਸਾਹਿਬ ਗੁਰਦੁਆਰਾ ਤੇ ਸਮੂਹ ਇਲਾਕੇ ਦੀਆਂ ਸੰਗਤਾਂ ਘਰਾਂ ਵਿੱਚੋਂ ਦੁੱਧ ਪ੍ਰਸ਼ਾਦਾ ਆਉਂਦਾ ਹਰ ਇੱਕ ਦੇ ਘਰ ਤੋਂ। ਇਹ ਲੰਗਰ ਤਾਂ ਚੱਲਦੇ ਆ, ਇੱਕ ਇੱਕ ਦਾਣਾ, ਇੱਕ ਇੱਕ ਪੈਸਾ ਸਮਾਜ ਲਈ ਵਰਤਿਆ ਜਾਂਦਾ ਹੈ, ਕਿਉਂਕਿ ਸਾਡੇ ਤੇ ਸਭ ਸਰਕਾਰਾਂ ਰਹਿਮਤ ਕਰਨ। ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਸਾਡਾ ਸਮਾਜ ਚੱਲਣ ਦਿਓ। ਇੱਥੇ ਗਰੀਬ ਅਮੀਰ ਹਰ ਇੱਕ ਨੂੰ ਬਰਾਬਰ ਦਾ ਹੱਕ ਹੈ, ਕਿਉਂਕਿ ਅਸੀਂ ਸਾਰੇ ਇੱਕ ਰੱਬ ਪਰਮਾਤਮਾ ਦੇ ਬਣਾਏ ਜੀਅ ਹਾਂ। ਇਸ ਕਰਕੇ ਸਾਨੂੰ ਰਹਿਣ ਦਿਓ ਤੇ ਆਪਸੀ ਪਿਆਰ ਸਾਡੇ ਜਨਤਾ ਵਿੱਚ ਵਧਣ ਦਿਓ, ਤਾਂ ਕਿ ਜੇ ਪਿਆਰ ਵਧੂਗਾ ਸਾਡਾ ਸਮਾਜ ਔਰ ਦੇਸ਼ ਰਹਿੰਦੀ ਸਾਰੀ ਦੁਨੀਆ ਤੋਂ ਇੱਕ ਟੱਲ ਹੋ ਕੇ ਨਿਤਰੂਗਾ। ਸਾਡੇ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ।